ਹਾਂਜੀ ਮਹਾਰਾਜ ਜੀ, ਐਸਏਐਸ ਨਗਰ ਦੇ ਵਿੱਚ ਕੀ ਮਾਮਲਾ ਹੋਇਆ ਅੱਜ ਸਾਰਾ ਇਹ ਅੱਜ?
ਅਜੀ ਇੱਥੇ ਇੱਕ ਅਸ਼ੀਸ਼ ਨਾਂ ਦਾ ਮੁੰਡਾ ਇੱਥੇ ਏਅਰ ਨਾਈ ਦਾ ਕੰਮ ਕਰਦਾ ਸੀਗਾ। ਉਹਦੇ ਘਰ ਦੇ ਕਿਤੇ ਉਹਨੂੰ ਸਵੇਰੇ ਉਹ ਕਸਟਮਰ ਫੋਨ ਕਰਦੇ, ਉਹਨੇ ਫੋਨ ਨਹੀਂ ਚੱਕਦਾ ਹੋਣਾ। ਉਹਦੇ ਬ੍ਰਦਰ ਨੂੰ ਫੋਨ ਕੀਤਾ ਤੇ ਉਹਦੇ ਬ੍ਰਦਰ ਨੇ ਆ ਕੇ ਦੇਖਿਆ ਤਾਂ ਉਹਨੇ ਮੁੰਡੇ ਨੇ ਫਾਹਾ ਲਿਆ ਸੀਗਾ। ਫਿਰ ਇਹਨਾਂ ਨੇ ਦੁਕਾਨਾਂ ਵਾਲਿਆਂ ਨੇ ਮੈਨੂੰ ਫੋਨ ਕੀਤਾ ਤੇ ਸਾਰੇ ਮਹੱਲਾ ਇਕੱਠਾ ਹੋ ਗਿਆ, ਦੁਕਾਨਾਂ ਵਾਲੇ ਇਕੱਠੇ ਹੋ ਗਏ। ਜਦੋਂ ਆ ਕੇ ਦੇਖਿਆ ਤਾਂ ਉਹਨੇ ਮੁੰਡੇ ਨੇ ਉਹ ਪੱਖੇ ਦੇ ਨਾਲ ਆਪਣਾ ਫਾਹਾ ਲਿਆ ਸੀਗਾ।
ਕੋਈ ਪਤਾ ਲੱਗਾ ਵੀ ਕੀ ਕਾਰਨ?
ਉਹਦਾ ਬ੍ਰਦਰ ਦੱਸ ਰਿਹਾ ਕਿ ਕੋਈ ਕੁੜੀ ਕੜੀ ਦਾ ਚੱਕਰ ਆ ਜੀ। ਹੁਣ ਇਹ ਨਹੀਂ ਵਿਚਲੀ ਗੱਲ ਦਾ ਨਹੀਂ ਪਤਾ ਸਾਨੂੰ ਜੀ ਕੀ ਚੱਕਰ ਆ।
ਪੁਲਿਸ ਨੂੰ ਬੁਲਾਇਆ ਗਿਆ?
ਹਾਂਜੀ, ਪੁਲਿਸ ਆਏ, ਐਸਐਚਓ ਸਾਹਿਬ ਆਪ ਆਏ ਆ। ਹਾਂਜੀ, ਹੁਣ ਦੇਖ ਪੁਲਿਸ ਵਾਲੇ ਕਹਿ ਰਹੇ ਕਿ ਹੁਣ ਤਫਤੀਸ਼ ਕਰੂਗੇ, ਫਿਰ ਦੇਖਦੇ ਕੀ ਨਿਕਲਦਾ ਵੀ।
ਕੀ ਕਹਿੰਦੇ ਪੁਲਿਸ ਵਾਲੇ?
ਹਾਂਜੀ।
ਮੇਰਾ ਰਾਮ ਕੁਮਾਰ ਸੋਮਨਾਥ।
ਮਤਲਬ ਕੀ ਹੋਇਆ ਹੈ?
ਹੋਇਆ ਸਰ, ਰਾਮ ਕੁਮਾਰ ਮੇਰਾ ਬ੍ਰਦਰ ਆ ਸਰ। ਰਾਤੀ ਸਰ ਰੋਟੀ ਦੇਣ ਤੋਂ ਬਾਅਦ ਤੇ ਇੱਕ ਕੁੜੀ ਨਾਲ ਜਿੱਦਾਂ ਕਿ ਪਿਆਰ ਦਾ ਚੱਕਰ ਸੀ ਸਰ, ਤੇ ਉਹ ਚੱਕਰ 'ਚ ਜਿੱਦਾਂ ਕਿ ਸਾਰਾ ਹੋ ਗਿਆ ਸੀ। ਇਹ ਕੁੜੀ ਨੂੰ ਕੁੜੀ ਵਾਲੇ ਬਹੁਤ ਜ਼ਿਆਦਾ ਇਹਨੂੰ ਧਮਕਦੇ ਸੀ, ਧਮਕਾਉਂਦੇ ਸੀ, ਬਹੁਤ ਜ਼ਿਆਦਾ ਡਰਾਉਂਦੇ ਸੀ, ਬਲੈਕਮੇਲ ਬਹੁਤ ਜ਼ਿਆਦਾ ਕਰਦੇ ਸੀਗੇ। ਉਹ ਕਰਨ ਨਾਲ ਰਾਤੀ ਆਇਆ ਮੈਂ ਸਰ, ਆਉਣ ਨਾਲ ਸਾਰਾ ਕੁਝ ਕਰਨ ਤੋਂ ਬਾਅਦ ਇਹਨਾਂ ਨੇ ਰੋਟੀ ਪਾਣੀ ਜੋ ਵੀ ਕੀਤਾ, ਉਹ ਜ਼ਿਆਦਾ ਨਹੀਂ ਸਹਿ ਸਕਿਆ। ਸਾਰਿਆਂ ਨਾਲ ਗੱਲਬਾਤ ਜਿੱਦਾਂ ਕਰਦਾ ਸੀ, ਬਹੁਤ ਜਿੱਦਾਂ ਖਮੋਸ਼ ਜਿਹਾ ਰਹਿੰਦਾ ਸੀ। ਉਹ ਦਿਲ ਦੀਆਂ ਗੱਲਾਂ ਕਦੀ ਖੁੱਲ੍ਹ ਕੇ ਕੀਤੀਆਂ ਨਹੀਂ ਉਹਨੇ, ਕਦੇ ਵੀ ਨਹੀਂ ਕੀਤੀਆਂ। ਅਸੀਂ ਪੁੱਛਦੇ ਹੁੰਦੇ, ਕਰਦਾ ਹੀ ਨਹੀਂ ਸੀਗਾ। ਹੁਣ ਰਾਤੀ ਆਉਣ ਤੋਂ ਬਾਅਦ ਪਤਾ ਨਹੀਂ ਉਹਦੇ ਦਿਲ 'ਚ ਕੀ ਸੀ ਕੀ ਨਹੀਂ, 12 ਵਜੇ ਤੋਂ ਬਾਅਦ ਤਾਂ ਆਹ ਸਰ ਹੋਇਆ।
ਤੁਹਾਨੂੰ ਕਿੱਦਾਂ ਪਤਾ ਲੱਗਾ ਇਹਦੇ ਬਾਰੇ?
ਸਵੇਰੇ ਫੋਨ ਜਿੱਦਾਂ ਕਿ ਕਰਦੇ ਹੀ ਸਾਰੇ ਕਸਟਮਰ, ਕਿਸੇ ਦਾ ਫੋਨ ਚੱਕਦਾ ਨਹੀਂ ਪਿਆ ਸੀ। ਉਹ ਫਿਰ ਮੈਨੂੰ ਭਾਈ ਉਹਨਾਂ ਨੇ ਫੋਨ ਕੀਤਾ, ਕਹਿੰਦਾ ਯਾਰ ਫੋਨ ਹੀ ਚੱਕਦਾ ਪਿਆ, ਚਲੋ ਆਇਓ ਚੱਲ ਕੇ ਦੇਖਦੇ ਹਾਂ। ਮੈਂ ਕਿਹਾ ਚਲੋ। ਜਦੋਂ ਆਣ ਕੇ ਸਰ ਸ਼ੀਸ਼ਾ ਤੋੜ ਕੇ ਸਰ ਦੇਖਿਆ ਤੇ ਲਾਸ਼ ਫਾਹਾ ਲੈ ਕੇ ਜਿੱਦਾਂ ਕਿ ਆਪਣੇ ਆਪ ਨੂੰ ਕੀਤਾ ਇਹ।
ਕੁੜੀ ਉਹ ਮੈਰਿਡ ਸੀਗੀ ਕਿ ਅਨਮੈਰਿਡ ਸੀਗੀ?
ਮੈਰਿਡ ਸਰ, ਮੈਰਿਡ ਸੀ। ਬਹੁਤ ਜ਼ਿਆਦਾ ਉਹਨਾਂ ਨੇ ਬਲੈਕਮੇਲ ਕੀਤਾ। ਸੀਮਾ ਰਾਣੀ ਨਾਮ ਆ, ਸੀਮਾ।
ਰਹਿੰਦੇ ਕਿੱਥੇ ਉਹ?
ਰਹਿੰਦੇ ਨੀਲਕੰਠ ਸਰ।
ਤੇ ਤੁਸੀਂ ਕੀ ਮੰਗ ਕਰਦੇ ਆ?
ਮੰਗ ਮੈਨੂੰ ਇਨਸਾਫ ਮਿਲਣਾ ਚਾਹੀਦਾ, ਜਿੱਦਾਂ ਕਿ ਮੇਰਾ ਚੋਬਰ ਵਰਗਾ ਭਰਾ ਛੱਡ ਕੇ ਚਲੇ ਸਰ। ਬਲੈਕਮੇਲ ਇੰਨਾ ਕੀਤਾ, ਬਹੁਤ ਬਰਦਾਸ਼ਤ ਨਹੀਂ ਕਰ ਸਕਿਆ ਸਰ। ਬਸ ਇੰਨੀ ਮੰਗ ਆ ਜੋ ਮੈਨੂੰ ਇਨਸਾਫ ਮਿਲਣਾ ਚਾਹੀਦਾ ਸੀ।
112 ਤੋਂ ਕੰਪਲੇਂਟ ਮਿਲੀ ਸੀਗੀ ਜੀ ਕਿ ਕਿਸੇ ਵਿਅਕਤੀ ਨੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਵਿੱਚ ਆਪਣੇ ਫਾਹਾ ਲੈ ਕੇ ਜੀਵਨ ਲੀਲਾ ਸਮਾਪਤ ਕਰ ਲਈ ਆ। ਅਸੀਂ ਮੌਕੇ ਤੇ ਆਏ ਆ ਜੀ ਤੇ ਮੌਕੇ ਦੇ ਹਾਲਾਤ ਦੇਖਿਆ ਜੀ। ਬਾਕੀ ਘਰਦਿਆਂ ਦੇ ਬਿਆਨ ਲਵਾਂਗੇ ਜੀ। ਘਰਦਿਆਂ ਦੇ ਬਿਆਨ ਲੈ ਕੇ ਜੋ ਵੀ ਤੱਥ ਸਾਹਮਣੇ ਆਉਣਗੇ, ਉਹ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ ਜੀ।